ਸਾਡੀ ਪਹਿਲਾਂ ਦੱਸੋ, ਤੁਹਾਡੀ ਡਿਊਟੀ ਲੱਗੀ ਨਾ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ ਸਰਪੰਚ ਵਿਚਾਲੇ ਖੜੋਤਾ ਆਇਆ ਹੈ, ਉਹਦੇ ਨੂੰ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦੋਗੇ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ ਕਿਉਂ ਥੱਪੜ ਕਿਉਂ ਮਾਰਿਆ ਯਾਰ?
ਨਹੀਂ ਹੈਗੀ ਯਾਰ।
ਇਹ ਕਿਉਂ ਥੱਪੜ ਕਿਉਂ ਮਾਰਿਆ ਫਿਰ? ਇਹ ਕਿੱਥੇ ਗੱਲ ਜਾਂਦੀ ਦੱਸੋ?
ਉਹ ਯਾਰ,
ਮੈਂ ਤੁਹਾਨੂੰ ਕਹਿੰਦਾ ਤੁਹਾਡਾ ਸੀਨੀਅਰ ਅਫਸਰ ਕਿਹੜਾ ਜਿਹੜਾ ਤੁਹਾਨੂੰ ਇਹ ਕਹਿੰਦਾ ਵੀ ਸਰਪੰਚ ਦੇ ਥੱਪੜ ਮਾਰੋ?
ਹਾਂ ਲੱਗਾ।
ਨੁਮਾਇੰਦਾ ਚੁਣਿਆ ਹੋਇਆ ਪਿੰਡ ਦਾ।
ਪੀਤੀ ਹੈ ਤੇਰੀ।
ਜੇ ਜਨਤਾ ਨੇ ਚੁਣਿਆ ਨਾ, ਐਵੇਂ ਨਹੀਂ ਅਸੀਂ ਬਣ ਗਏ।
ਦਾਰੂ ਵੀ ਪੀਤੀ।
ਪੀਤੀ ਆ, ਪੀਤੀ ਆ, ਪੱਕੀ
ਤੇਰੀ ਦਾਰੂ ਵੀ ਪੀਤੀ ਆ।
ਇਹ ਕੀ ਮਤਲਬ ਹੋਇਆ? ਚਾਹੇ ਪੀਤੀ ਤੇਰੀ ਨਹੀਂ ਪੀਤੀ ਯਾਰ, ਤੈਨੂੰ ਅਸੀਂ ਇਹ ਗੱਲ ਕਹਿੰਦੇ ਵੀ ਥੱਪੜ ਮਾਰਨ ਦਾ ਤੇਰਾ ਕੀ ਰਾਈਟ ਬਣਦਾ?
ਪੰਚਾਇਤ ਖੜੀ ਹੈ।
ਰਾਈਟ ਕਿਸੇ ਦੇ ਵੀ ਨਹੀਂ ਮਾਰ ਸਕਦਾ ਇਹ।
ਕਿਸ
ਕਿਸੇ ਦੇ ਵੀ ਨਹੀਂ ਤੁਸੀਂ ਮਾਰ ਸਕਦੇ ਥੱਪੜ।
ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ।
ਮੈਂ ਡਰਾਈਵਰੀ ਕਰਦਾ
ਮਤਲਬ ਹੋਇਆ?
ਓਏ ਬਾਹਰ।
ਸਰਪੰਚ ਸਾਹਿਬ, ਕੀ ਮਸਲਾ ਹੋਇਆ?
ਮੈਂ ਕੋਲੇ ਸੀ ਨਾ।
ਸਰਪੰਚ ਸਾਹਿਬ, ਕੀ ਮਸਲਾ?
ਇਹਨਾਂ ਨੇ ਬੁਲਾਇਆ, ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਲਗਾ ਥੱਪੜ ਮਾਰਤਾ ਮੇਰੇ।
ਅੱਛਾ, ਕਿਹਨੇ ਮਾਰਿਆ? ਕਿਹਨੇ ਮਾਰਿਆ?
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ, 112 ਤੇ ਕੰਪਲੇਂਟ ਕੀਤੀ ਸੀ, ਕਰਦਾ ਕੋਈ ਘਰੇਲੂ ਮਸਲਾ ਸੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਇਹ ਕੰਮ ਨਹੀਂ।
ਕੋਈ ਜਿਹੜਾ ਸੀਨੀਅਰ ਅਫਸਰ ਬੁਲਾ ਲਓ, ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਇਤਰਾਜ਼ਗੀ ਨਹੀਂ। ਹਾਂ, ਕੋਈ ਪਿੰਡ ਦਾ ਅਸੀਂ ਚੁਣਿਆ ਨੁਮਾਇੰਦੇ ਹਾਂ, ਕੋਈ ਐਵੇਂ ਨਹੀਂ ਹੈ। ਜੇ ਸਾਨੂੰ ਪਬਲਿਕ ਨੇ ਚੁਣਿਆ, ਤੇ ਜੇ ਕਿਸੇ ਦੇ ਘਰ ਦੇ ਘਰੇਲੂ ਚ ਰੋਲਾ ਸੀਗਾ ਤਾਂ ਤੁਹਾਨੂੰ ਬੁਲਾਇਆ ਤੇ ਸਰਪੰਚ ਸਾਹਿਬ ਵੀ ਆਏ ਸੀ, ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ
ਨਾਮ ਪੁੱਛ ਕੀ ਹੈ? ਮੀਡੀਆ ਵਾਲੇ ਬੁਲਾ ਲਓ ਯਾਰ, ਮੀਡੀਆ ਵਾਲੇ ਬੁਲਾਓ।
ਮੀਡੀਆ ਹੁਣੇ ਛਾਪ ਤੂੰ ਦੱਸ, ਸਾਰੀ ਗੱਲਬਾਤ ਦੱਸ, ਕੀ ਜ਼ਿਕਰ ਸੀ?
ਕਿਤਾਬ ਵਿੱਚ ਲਿਖਿਆ ਵੀ ਜਿਹੜਾ ਤੁਸੀਂ
ਉਹ ਅਸੀਂ ਦੋਨੇ।
ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੀ ਗੱਲ ਤਾਂ ਪਿਆਰ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਜੇ, ਥੱਪੜ ਨਹੀਂ ਮਾਰ ਸਕਦੇ।
ਉਹ ਸਭ ਯਾਰ ਗਲਤ ਫਹਿਮੀ ਆ ਉਹਦੇ ਕੋਲ।
ਗਲਤ ਭਾਵੇਂ ਉਹਦੇ ਥੱਪੜ ਮਾਰਨ ਦਾ ਕੀ ਅਧਿਕਾਰ ਆ, ਦੱਸੋ?
ਓ ਯਾਰ, ਹੁਣ ਇਹ ਕਿਹਦੇ ਕੋਲੇ ਕਾਪਾ ਸੀ?
ਦੱਸੋ, ਘਰ ਦੇ ਵਿੱਚ ਘਰੇਲੂ ਦਾ ਮਸਲਾ ਹੈ, ਚਲੋ ਤੁਸੀਂ 112 ਤੇ ਕੰਪਲੇਂਟ ਕੀਤੀ, ਤੁਸੀਂ ਆਏ ਜੀ।
ਕੱਲਾ ਸਰਪੰਚ ਹੁੰਦਾ ਤਾਂ ਅਸੀਂ ਸਾਰੇ ਤਿੰਨ ਚਾਰ ਜਣੇ ਖੜੇ ਆ। ਹਾਂ, ਪੰਚਾਇਤ ਹੈ ਕੋਲੇ, ਤੂੰ ਸਾਡੇ ਕੋਲੇ।
ਪੰਚਾਇਤ ਦੇ ਵਿੱਚ ਥੱਪੜ ਮਾਰਤਾ ਲੋਕ।
ਉਹ ਨਹੀਂ ਯਾਰ, ਇਹਦੀ ਕੋਈ ਗੱਲ ਨਹੀਂ।
ਦੇਖੋ, ਸਮਾਜਿਕ ਦੇ ਵਿੱਚ ਇੱਕ ਆਹ ਵੇਖੋ, ਜਿੰਨੀ ਜਨਤਾ ਸੁਣ ਰਹੀ ਹੈ।
ਮੇਰਾ ਨਾਮ ਪੱਪੂ ਰਾਮ ਹੈ।
ਪੱਪੂ ਰਾਮ ਜੀ।
ਪੱਪੂ ਰਾਮ, ਪਿੰਡ ਪਿੰਡ ਕਿਹੜਾ?
ਪੱਪੂ ਰਾਮ ਜੀ। ਨਹੀਂ, ਡਿਊਟੀ 112 ਤੇ ਕੰਪਲੇਨ ਦੇ ਕਰਦੇ ਆ ਜੀ। ਕਰਨ ਫਿਰ ਦੇਖੋ।
ਉਹ ਨਹੀਂ ਵੀਰੇ, ਮੈਂ ਇਹਨੂੰ ਟੰਗੂਗਾ ਨਾ।
ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਾਵੇ ਨਾ, ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਨਾ, ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਇਜਾਜ਼ਤ ਦਿੰਦੇ, ਫਿਰ ਦੁਬਾਰਾ ਉਹਦੀ ਗਲਤੀ ਤੇ ਥੱਪੜ ਮਾਰ, ਫਿਰ ਵੀ ਇਹ ਸੋਚਦੇ ਹੁੰਦੇ ਆ।
ਨੂੰ ਫੋਨ ਨਹੀਂ ਐਸਐਚਓ ਨੂੰ।
ਪੂਰਾ ਮਸਲਾ ਕੀ ਹੈ?
ਮਸਲਾ ਯਾਰ, ਇਹ ਦੋਨਾਂ ਜੀਆਂ ਦੇ ਆਪਸ ਵਿੱਚ ਹੀ ਹੈਗਾ ਸੀਗਾ ਤੇ ਮੈਨੂੰ ਬੁਲਾਇਆ ਇਹ
ਤੁਸੀਂ ਸਰਪੰਚ?
ਹਾਂ, ਮੈਂ ਸਰਪੰਚ ਹੈਗਾ ਤੇ ਇਹਨਾਂ ਨੂੰ ਬੁਲਾ, ਇਹਨਾਂ ਨੂੰ ਕਿਸੇ ਕੰਪਲੇਂਟ ਕੀਤੀ 112 ਤੇ, ਇਹ ਆਏ ਨੇ, ਮੈਂ ਅੰਦਰੋਂ ਉਹਨੂੰ ਲੈ ਕੇ ਆਈ ਜਾਂਦਾ ਤੇ ਇਹਨੇ ਮੇਰੇ ਥੱਪੜ ਮਾਰਤਾ ਮਗਰੋਂ।
ਅੱਛਾ, ਕੀ ਨਾਮ ਇਹਨਾਂ ਦਾ?
ਅਸੀਂ ਕੋਲ
ਨਾਮ ਪੱਪੂ ਰਾਮ ਜੀ।
ਅੱਛਾ, ਤੁਸੀਂ ਸਰਪੰਚ ਸਾਹਿਬ ਕੀ ਗੱਲਬਾਤ?
ਦੇਖੋ ਜੀ, ਪਹਿਲੀ ਗੱਲ ਤਾਂ ਜੋ ਇਹਨਾਂ ਨੇ ਇਹ ਗੱਲ ਕੰਮ ਕੀਤਾ ਨਾ, ਬਿਲਕੁਲ ਹਦਕਾਰ ਨਹੀਂ ਕਿਸੇ ਮੁਲਾਜ਼ਮ ਨੂੰ ਵੀ, ਕਿਉਂਕਿ ਚਲੋ 112 ਤੇ ਕੰਪਲੇਂਟ ਕੀਤੀ, ਕਰਦਾ ਘਰੇਲੂ ਮਸਲਾ ਹੈ। ਉੱਥੇ ਜੇ ਤੁਸੀਂ ਮੋਤਬਰ ਦੇਖੋ, ਜੇ ਸਰਪੰਚ ਸਾਹਿਬ ਵੀ ਆਇਆ, ਮੋਤਬਰ ਆਇਆ, ਤਾਂ ਮੁਲਾਜ਼ਮ ਵੀ ਆਇਆ, ਪਰ ਉਹਦੇ ਆਉਣ ਨੂੰ ਕਿਸੇ ਨੂੰ ਥੱਪੜ ਮਾਰਨ ਦਾ ਹੱਕ ਨਹੀਂ ਬਣਦਾ।
ਪੁੱਛਣ ਦਾ ਹੱਕ ਬਣਦਾ।
ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਰਪੰਚ ਇੱਕ ਮੋਤਬਰ ਹੈ। ਸਤਿ ਸ਼੍ਰੀ ਅਕਾਲ ਸਰ।
ਨਾਮ ਕੀ ਹੈ, ਕਿਹੜੇ ਪਿੰਡ ਦੇ ਸਰਪੰਚ ਹੋ?
ਸੀਡ ਫਾਰਮ ਪੱਕਾ ਛਿੰਦਰਪਾਲ ਸਰਪੰਚ ਹੈ ਜੀ ਮੈਂ।
ਕੀ ਹੋਇਆ ਕੀ ਮਾਮਲਾ ਜੀ?
ਮਾਮਲਾ ਹੈ ਜੀ, ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਢਾਣੀ, ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ, ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ, ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ, ਤੇ ਮੈਂ ਸਮਝਾਈ ਜਾਂਦਾ ਸੀ ਜੀ। ਤੇ ਉਹਨਾਂ ਲੇਡੀਜ਼ ਨੇ 112 ਤੇ ਕੰਪਲੇਂਟ ਕੀਤੀ ਸੀ, ਉਹ ਕੰਮ ਤੇ ਸੀਗੇ, ਤੇ ਉਧਰੋਂ ਬਾਅਦ ਇਹ ਆ ਗਿਆ, ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ। ਹਾਂਜੀ, ਇਹ ਹੈਗਾ ਜੀ ਪੱਪੂ ਰਾਮ ਜੀ।
ਇਹ ਸਹੀ ਪੱਪੂ ਰਾਮ ਹੈ।
ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ, ਤੇ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੀ। ਹਾਂਜੀ ਹਾਂਜੀ, ਇੱਥੋਂ ਦੇਖਦੇ ਹਾਂ ਜੀ, ਨਹੀਂ ਤਾਂ
ਮੈਡੀਕਲ ਨਸ਼ਾ ਖਤਮ।
ਸਰਕਾਰ ਕਹਿੰਦੀ ਹੈ ਕਿ ਜਿਹੜਾ ਹੈਗਾ ਪੁਲਿਸ ਤੇ ਜਿਹੜਾ ਲੋਕਾਂ ਦੇ ਕਾਰਵਾਈ ਨਾ ਕੀਤੀ ਅਸੀਂ ਧਰਨਾ ਲਾਵਾਂਗੇ। ਪਰਿਵਾਰਿਕ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਰਿਸ਼ਤਾ ਰਹੂਗਾ ਜਿਹੜਾ ਹੈਗਾ।
ਇਹ ਤਾਂ ਹੁਣ ਵੇਖ ਹੀ ਲਿਆ ਸਰ ਤੁਸੀਂ ਰਿਸ਼ਤਾ ਇਹਨਾਂ ਦਾ ਜਿਹੜਾ ਕਿ। ਹਾਂਜੀ, ਹਾਂਜੀ, ਬਹੁਤ ਵੱਡਾ ਹੈ ਜੀ।
ਬਹੁਤ ਵੱਡਾ ਜੀ।
ਜੇ ਕਾਰਵਾਈ ਨਹੀਂ ਹੁੰਦੀ, ਇੱਥੋਂ ਸਸਪੈਂਡ ਨਹੀਂ ਕਰਦੇ, ਅਸੀਂ ਇੱਥੇ ਧਰਨਾ ਲਾਵਾਂਗੇ ਜੀ।
ਸਰ ਅਸੀਂ
ਇੱਕ
ਕੀ ਹੈ, ਪਿੰਡ ਕਿਹੜਾ ਹੈ?
ਪਿੰਡ ਸੀਟ ਫਾਰਮ।
ਅੱਛਾ, ਕੀ ਹੋਇਆ ਕੀ ਇਹ ਮਾਮਲਾ?
ਮੇਰੀ ਲੜਾਈ ਆ, ਸਾਲ ਹੋ ਗਿਆ ਆਪਦੇ ਘਰ ਵਾਲੇ ਨਾਲ। ਸਾਲ ਹੋ ਗਿਆ ਅਲੱਗ ਰਹਿਣ ਡਿਆ ਸੀ ਉਹਦੇ ਮਾਪੇ ਨਾਲ, ਮੈਂ ਅਲੱਗ ਰਹਿਣ ਡਈ ਸੀਗੀ। ਮੈਂ ਉਹਦੇ ਕੰਮ ਤੇ ਗਈ ਹੋਈ ਸੀ, ਕੰਧ ਟੱਪ ਕੇ ਕਾਪਾ ਲੈ ਕੇ ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ। ਮੇਰੇ ਮਗਰੋਂ ਮੇਰੇ ਬੱਚਿਆਂ ਨੇ ਫੋਨ ਕੀਤਾ ਤੇ ਮੈਂ 112 ਤੇ ਕਾਲ ਲਾਈ ਸੀਗੀ। ਉਧਰੋਂ ਉਹਨਾਂ ਨੇ ਸਰਪੰਚ ਨੂੰ ਕਹਿਤਾ ਤੇ ਸਰਪੰਚ ਵੀ ਪਹੁੰਚ ਗਏ ਉੱਥੇ।
ਕਿਹੜਾ ਸਰਪੰਚ?
ਆਈ ਸ਼ਿੰਦਰਪਾਲ ਸਿੰਘ, ਇਹ ਪਹੁੰਚ ਗਏ। ਇਹ ਮਤਲਬ ਉਹਨੂੰ ਗੱਲ ਕਰਕੇ ਨਾ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ ਤੇ ਇਹਨਾਂ ਉਹਦੇ ਥੱਪੜ ਮਾਰਤਾ।
ਕਿਹਨਾਂ ਨੇ ਥੱਪੜ ਮਾਰਿਆ?
ਇਹਨਾਂ ਜਿਹੜੇ ਆਏ ਸੀਗੇ ਮੁਲਾਜ਼ਮ ਸੀਗੇ ਜਿਹੜੇ।
ਅੱਛਾ।
ਹਾਂਜੀ।
ਤੇ ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਇਹਨਾਂ ਥੱਪੜ ਮਾਰਤਾ ਉਹਦੇ ਤੇ।
ਅੱਛਾ, ਕੋਈ ਪੁੱਛਿਆ ਸੀ ਪਹਿਲਾਂ, ਕੋਈ ਗੱਲਬਾਤ ਹੋਈ ਹੋਵੇ?
ਨਾ, ਕੁਛ ਨਹੀਂ ਜਾ ਕੇ ਪੁੱਛਿਆ। ਉਹ ਵੀਰ ਅੰਦਰੋਂ ਆਉਂਦੇ ਪਏ ਸੀ ਸਰਪੰਚ ਸਾਹਿਬ ਬਾਹਰ, ਇਹਨਾਂ ਦੋ ਥੱਪੜ ਮਾਰੇ ਉਹਦੇ। ਹਾਂਜੀ।
ਤੇ ਫਿਰ ਹੁਣ ਤੁਸੀਂ ਹੁਣ ਇਕੱਠੇ ਹੋਏ ਉੱਥੇ?
ਹਾਂਜੀ।
ਕੀ ਮੰਗ ਕਰ ਰਹੇ ਹੋ?
ਮੰਗ ਇਹੀ, ਇਨਸਾਫ ਚਾਹੀਦਾ ਸਾਨੂੰ।
ਨਾਮ ਕੀ ਹੈ ਤੁਹਾਡਾ?
ਸਰ ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਸਰ ਕਰਮਨਗਰ ਸੀਟ ਫਾਰਮ ਪੱਕੇ ਤੋਂ ਸਰਪੰਚ ਹੈ ਜੀ। ਅਸੀਂ 8 ਸਰਪੰਚ ਇਕੱਠੇ ਹੋਏ ਆ। ਸਰ ਜੋ ਪੱਪੂ ਰਾਮ ਮੁਲਾਜ਼ਮ ਹੈ, ਅਸੀਂ ਸਰ ਮੌਕੇ ਦੀ ਹਾਲਤ ਵੇਖੀ, ਸਰ ਉਹਦੀ ਅੱਖਾਂ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਉਹਨਾਂ ਸਰ ਕੋਈ ਮੈਡੀਕਲ ਨਸ਼ਾ ਵੀ ਕੀਤਾ ਹੋਇਆ। ਸਰ ਜਦੋਂ ਅਸੀਂ ਸਾਰੀ ਗੱਲ ਸੁਣੀ ਤੇ ਪੱਪੂ ਰਾਮ ਨੇ ਜਦੋਂ ਬਿਆਨ ਸੁਣੇ ਤੇ ਸਾਡੇ ਸਰਪੰਚ ਜਦੋਂ ਉਹਨਾਂ ਦੇ ਰੌਲਾ ਨਿਬੇੜਨ ਪਹੁੰਚੇ, ਸਾਨੂੰ ਇਹ ਗੱਲ ਤੋਂ ਸਰ ਪਤਾ ਲੱਗਿਆ ਉਹਨਾਂ ਨੇ ਕਿਸੇ ਤੋਂ ਕੋਈ ਪੁੱਛ-ਦੱਸ ਨਹੀਂ ਕੀਤੀ। ਉਹਨਾਂ ਨੇ ਪਹੁੰਚਦੇ ਹੀ ਸਰਪੰਚ ਨੂੰ ਵੀ ਇੱਕ ਆਮ ਬੰਦਾ ਸਮਝ ਕੇ ਸਰ ਥੱਪੜ ਮਾਰ ਦਿੱਤਾ। ਸਰ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਜੇ ਸਰਪੰਚ ਨਾ ਹੁੰਦਾ, ਜੇ ਆਮ ਬੰਦਾ ਦਾ ਸਰ ਕਾਨੂੰਨ ਹੈਗਾ ਆਮ ਬੰਦੇ ਦੀ ਥੱਪੜ ਮਾਰਨਾ? ਤੇ ਪੁਲਿਸ ਦੇ ਕੋਲੇ ਕੀ ਇਹ ਰੂਲ ਹੈਗਾ ਵੀ ਪੁਲਿਸ ਥੱਪੜ ਮਾਰੇ ਆਮ ਬੰਦੇ ਨੂੰ ਵੀ ਟੌਰਚਰ ਕਰੇ?
ਜਦੋਂ ਮੁਲਾਜ਼ਮ ਨੇ ਸਰ ਕਿਸੇ ਗੱਲ ਦੀ ਕੋਈ ਗੱਲ ਹੀ ਨਹੀਂ ਪੁੱਛੀ, ਕਿਸੇ ਗੱਲ ਦੇ ਮਾਮਲਾ ਦੇ ਨਹੀਂ ਪਤਾ, ਉਹਨਾਂ ਨੇ ਥੱਪੜ ਮਾਰਨਾ, ਫਿਰ ਸਰ ਸਰਪੰਚ ਦੇ ਥੱਪੜ ਮਾਰਨਾ। ਉਸ ਬਾਅਦ ਸਰ ਉਹਨਾਂ ਨੇ ਸਰ ਸੀਨਾ ਚੋਰੀ ਵੀ ਕੀਤੀ। ਉਹ ਬਸ ਜਦੋਂ ਇਕੱਠ ਪਹੁੰਚਿਆ, ਇਕੱਠ ਨੂੰ ਪਤਾ ਲੱਗਿਆ, ਫਿਰ ਸਰ ਉਹ ਢਿੱਲਾ ਹੋ ਕੇ ਉਹਨਾਂ ਨੂੰ ਬਾਕੀ ਦੇ ਨਾਲ ਦੇ ਮੁਲਾਜ਼ਮ ਚੌਂਕੀ ਲੈ ਕੇ ਪਹੁੰਚੇ ਨੇ। ਹੁਣ ਸਰ ਇੱਥੇ ਮੌਕੇ ਤੇ ਸਿਟੀ 1 ਦੇ ਐਸਐਚਓ ਸਾਹਿਬ ਆਏ ਹੋਏ ਨੇ, ਮਨਿੰਦਰ ਸਿੰਘ ਜੀ। ਹੁਣ ਦੇਖਦੇ ਆ ਸਰ ਕੀ ਕਾਰਵਾਈ ਕਰਦੇ ਨੇ। ਅਸੀਂ ਘੱਟੋ ਘੱਟ ਸਰ ਅਸੀਂ 49 ਮੈਂਬਰ ਤੇ ਅਸੀਂ 7-8 ਸਰਪੰਚ ਦੇ ਮੌਕੇ ਤੇ ਪਹੁੰਚੇ ਹੋਏ ਆ। ਹੁਣ ਸਰ ਦੇਖਦੇ ਆ, ਸਸਪੈਂਡ ਕਰਕੇ ਉਹਨਾਂ ਦੀ ਵਰਦੀ ਲਵਾ ਕੇ ਉਹਨਾਂ ਨੂੰ ਇੱਥੋਂ ਘੱਲਦੇ ਆ ਪੁਲਿਸ ਮੁਲਾਜ਼ਮ। ਔਰ ਸਰ ਇਹ ਸਾਡੀ ਤਾਂ ਇਹੀ ਅਪੀਲ ਹੈ, ਸਾਡਾ ਇਹੀ ਏਜੰਡਾ ਹੈ ਸਰ, ਜਿਹੜੇ ਮੁਲਾਜ਼ਮ ਨੇ ਸਰ ਗਲਤ ਤਰੀਕੇ ਨਾਲ ਸਾਡੇ ਸਰਪੰਚ ਸਾਹਿਬ ਨਾਲ ਧੱਕਾ ਚੋਰੀ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਰਪੰਚ ਜਿਹੜਾ ਮੋਤਬਰ ਬੰਦਾ ਹੈ?
ਹਾਂਜੀ।
ਮਾੜਾ ਹੀ ਹੈ ਜੀ ਪੁਲਿਸ ਦਾ ਰਵੱਈਆ ਤਾਂ।
ਹਾਂਜੀ, ਬਹੁਤ ਮਾੜਾ ਜੀ।
ਆਮ ਲੋਕਾਂ ਨਾਲ
ਮੇਰਾ ਨਾਮ ਭਾਜੀ ਜਸਵਿੰਦਰ ਸਿੰਘ ਜੀ। ਜੇ ਮੰਨ ਲਓ ਅੱਜ ਸਰਪੰਚ ਦੇ
ਕੀ ਹੋਇਆ ਕੀ ਹੈ ਜੀ ਅੱਜ ਮਾਮਲਾ ਜਿਹੜਾ ਕਿ ਪੁਲਿਸ ਵਾਲੇ ਵੱਲੋਂ ਮੁਲਾਜ਼ਮ ਵੱਲੋਂ ਸਰਪੰਚ
ਇੱਕ ਸਾਡੇ ਅੱਜ ਸੀਡ ਫਾਰਮ ਏਰੀਏ 'ਚ 112 ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਤੇ ਸਾਡੀ ਪੁਲਿਸ ਪਾਰਟੀ ਏਐਸਆਈ ਪੱਪੂ ਰਾਮ ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।